ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniyan ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਕੱਲ੍ਹ ਵਾਲੀ ਕਹਾਣੀ ਦਾ ਪਾਰਟ ਟੂ ਸ਼ੁਰੂ ਕਰਦੇ ਹਾਂ ਤੇ ਸੁਣੋ ਜੀ ਇਸ ਕਹਾਣੀ ਨੂੰ। ਇਸੇ ਕਾਰਨ ਲੋਕ ਉਸ ਨੂੰ ਕੰਜੂਸ ਤੇ ਸਵਾਰਥੀ ਵੀ ਕਿਹਾ ਕਰਦੇ ਸਨ, ਪਰ ਭੋਲਾ ਰਾਮ ਕਦੇ ਵੀ ਕਿਸੇ ਦੀ ਗੱਲ ਦਾ ਬੁਰਾ ਨਹੀਂ ਸੀ ਮੰਨਦਾ ਤੇ ਨਾ ਹੀ ਝਗੜਾ ਕਰਦਾ ਸੀ। ਇੱਕ ਸਵੇਰ ਜਿਵੇਂ ਹੀ ਉਹ ਘਰ ਤੋਂ ਕੰਮ ਦੀ ਤਲਾਸ਼ ਵਿੱਚ ਨਿਕਲਿਆ ਤਾਂ ਦੇਖਿਆ ਕਿ ਪਿੰਡ ਦੀ ਸੱਥ ਤੇ ਪੰਚਾਇਤ 'ਚ ਮੁਖੀਆ ਜੀ ਅਤੇ ਦੂਜੇ ਪਿੰਡ ਵਾਸੀ ਬੈਠੇ ਕਿਸੇ ਗੰਭੀਰ ਗੱਲ ਲਈ ਗੱਲ ਕਰ ਰਹੇ ਸਨ। ਤਾਂ ਉਹ ਸੋਚਣ ਲੱਗਾ ਵੀ ਅਜਿਹੀ ਕੀ ਗੱਲ ਹੋ ਗਈ ਹੈ। ਉਸ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਉਹ ਵੀ ਜਾਣੇ ਕਿ ਕੀ ਹੋਇਆ ਏ। ਇਹੀ ਸੋਚ ਕੇ ਉਹ ਮੁਖੀਆ ਵੱਲ ਵਧਿਆ। ਉਸ ਨੇ ਕਿਹਾ, ਰਾਮ ਰਾਮ ਮੁਖੀਆ ਜੀ। ਆਓ ਆਓ ਭੋਲਾ ਰਾਮ, ਮੁਖੀਆ ਜੀ ਨੇ ਕਿਹਾ ਤੇ ਫਿਰ ਆਪਣੇ ਕੰਮ ਵਿੱਚ ਲੱਗ ਗਏ। ਹਾਂ ਤਾਂ ਚਮਨ ਲਾਲ, ਤੁਹਾਡੇ ਨਾਂ ਵਿੱਚ ਵੀਹ ਆਦਮੀ ਲਿਖਾਂ ਨਾ? ਹਾਂ ਮੁਖੀਆ ਜੀ, ਮੇਰੇ ਨਾਂ ਵਿੱਚ ਇਕਵੰਜਾ ਆਦਮੀ ਲਿਖਿਓ ਮੁਖੀਆ ਜੀ। ਇੱਕ ਹੋਰ ਵਿਅਕਤੀ ਬੋਲਿਆ, ਹੇ ਪ੍ਰਭੂ, ਇਹ ਕੀ ਹੋ ਰਿਹਾ ਹੈ? ਇਹ ਲਿਖਾ ਪੜ੍ਹੀ ਕਿਸ ਗੱਲ ਦੀ ਹੋ ਰਹੀ ਹੈ? ਭੋਲਾ ਸੋਚਣ ਲੱਗਿਆ। ਉਧਰ ਮੁਖੀਆ ਜੀ ਆਪਣੇ ਕੰਮ ਵਿੱਚ ਰੁੱਝੇ ਹੋਏ ਸਨ। ਭਾਈ ਸੀਤਾਰਾਮ, ਪੰਡਾਲ ਦਾ ਕੰਮ ਕਾਰ ਤੁਹਾਡੇ ਜ਼ਿੰਮੇ ਦਾ। ਹਾਂ ਮੁਖੀਆ ਜੀ। ਅਤੇ ਭਾਈ ਰਾਮ ਪ੍ਰਸਾਦ, ਤੂੰ ਕੀ ਕਰਨਾ ਚਾਹੁੰਦਾ ਏਂ? ਮੁਖੀਆ ਜੀ, ਮੈਂ ਤਾਂ ਦਸ ਬਾਰਾਂ ਸੰਤਾਂ ਦਾ ਹੀ ਭਾਰ ਸਹਿਣ ਕਰ ਸਕਾਂਗਾ। ਠੀਕ ਹੈ, ਮੈਂ ਤੁਹਾਡੇ ਨਾਂ ਵਿੱਚ ਦਸ ਸੰਤ ਲਿਖ ਦਿੰਦਾ ਹਾਂ। ਭੋਲਾ ਦੀ ਉਤਸੁਕਤਾ ਵੱਧਦੀ ਹੀ ਜਾ ਰਹੀ ਸੀ, ਇਸ ਲਈ ਮੌਕਾ ਦੇਖ ਕੇ ਉਸਨੇ ਮੁਖੀਆ ਤੋਂ ਪੁੱਛ ਹੀ ਲਿਆ ਵੀ ਇਹ ਸਭ ਕੀ ਹੋ ਰਿਹਾ ਹੈ, ਕਿਸ ਚੀਜ਼ ਦੀ ਲਿਖਾ ਪੜ੍ਹੀ ਹੋ ਰਹੀ ਹੈ? ਓਏ ਭੋਲਿਆ, ਤੈਨੂੰ ਨਹੀਂ ਪਤਾ, ਰਾਤ ਅਸੀਂ ਪਿੰਡ ਵਿੱਚ ਢੰਡੋਰਾ ਪਿਟਵਾਇਆ ਸੀ। ਕਿਹੋ ਜਿਹਾ ਢੰਡੋਰਾ ਮੁਖੀਆ ਜੀ? ਭੋਲਾ ਦੁਵਿਧਾ ਵਿੱਚ ਪੈ ਗਿਆ। ਮੈਨੂੰ ਤਾਂ ਸੱਚਮੁੱਚ ਕੁਝ ਨਹੀਂ ਪਤਾ। ਦੇਖ ਭਰਾ, ਸਾਡੇ ਪਿੰਡ ਵਿੱਚ ਇੱਕ ਪਹੁੰਚੇ ਹੋਏ ਸਿੱਧ ਮਹਾਤਮਾ ਆਪਣੇ ਇੱਕ ਹਜ਼ਾਰ ਚੇਲਿਆਂ ਦੇ ਨਾਲ ਆ ਰਹੇ ਨੇ। ਆਪਣੀ ਤੀਰਥ ਯਾਤਰਾ ਦੇ ਚੱਲਦੇ ਉਹ ਸਾਡੇ ਇੱਕ ਦਿਨ ਸਾਡੇ ਪਿੰਡ ਵਿੱਚ ਹੀ ਰੁਕਣਗੇ। ਉਹਨਾਂ ਦੇ ਆਦਰ ਤੇ ਸਨਮਾਨ ਲਈ ਇਹ ਸਭ ਹੋ ਰਿਹਾ ਹੈ। ਪੂਰੇ ਪਿੰਡ ਵਾਸੀਆਂ ਤੇ ਉਹਨਾਂ ਦੇ ਠਹਿਰਨ ਦੀ ਜ਼ਿੰਮੇਵਾਰੀ ਅਤੇ ਖਾਣ ਪੀਣ ਦਾ ਜ਼ਿੰਮਾ ਸਾਡੇ ਹਿੱਸੇ ਆਇਆ। ਜਿਸ ਦੀ ਸਿੱਧੀ ਜਿਸ ਦੀ ਜਿੰਨੀ ਸ਼ਰਧਾ ਹੈ, ਉਸ ਨੇ ਉਨੇ ਹੀ ਸੰਤਾਂ ਨੂੰ ਭੋਜਨ ਛਕਾਉਣਾ, ਇਸ ਲਈ ਨਾਮ ਲਿਖ ਰਹੇ ਹਾਂ। ਇਹ ਤਾਂ ਸਾਡੇ ਪਿੰਡ ਦੇ ਚੰਗੇ ਭਾਗ ਨੇ ਮੁਖੀਆ ਜੀ ਕਿ ਕੋਈ ਸਿੱਧ ਆਤਮਾ ਸਾਡੇ ਪਿੰਡ ਵਿੱਚ ਆ ਰਹੇ ਨੇ। ਹੁਣ ਤੁਸੀਂ ਦੱਸੋ ਕਿ ਤੁਹਾਡੇ ਨਾਂ ਵਿੱਚ ਕਿੰਨੇ ਸੰਤਾਂ ਦਾ ਭੋਜਨ ਲਿਖਾਂ? ਮੁਖੀਆ ਜੀ ਨੇ ਕਿਹਾ। ਰਾਮ ਲਾਲ ਨੇ ਇਕੱਤੀ ਸੰਤਾਂ ਨੂੰ ਭੋਜਨ ਕਰਾਉਣ ਦਾ ਸਵੀਕਾਰ ਕਰ ਲਿਆ। ਚਮਨ ਲਾਲ ਨੇ ਵੀਹ, ਸੰਤਾ ਰਾਮ ਨੇ ਤਾਂ ਪੂਰੇ ਪੰਡਾਲ ਦੀ ਪੂਰੇ ਪੰਡਾਲ ਦੀ ਵਿਵਸਥਾ ਦੀ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ। ਤੁਸੀਂ ਦੱਸੋ ਕਿ ਤੁਸੀਂ ਕਿੰਨੇ ਸੰਤਾਂ ਨੂੰ ਭੋਜਨ ਛਕਾਓਗੇ? ਇਹ ਸੁਣ ਕੇ ਭੋਲਾ ਉਦਾਸ ਹੋ ਗਿਆ। ਹੱਥ ਜੋੜ ਕੇ ਬੋਲਿਆ, ਮੁਖੀਆ ਜੀ, ਮਨ ਤਾਂ ਮੇਰਾ ਵੀ ਕਰਦਾ ਕਿ ਅਜਿਹੇ ਦਾਨ ਪੁੰਨ ਦੇ ਕੰਮਾਂ ਵਿੱਚ ਹਿੱਸਾ ਲਵਾਂ, ਪਰ ਮੁਖੀਆ ਜੀ, ਤੁਸੀਂ ਤਾਂ ਜਾਣਦੇ ਹੋ ਕਿ ਮੈਂ ਕਿੰਨਾ ਗਰੀਬ ਹਾਂ। ਮੇਰੀ ਤਾਂ ਜ਼ਮੀਨ ਵੀ ਪਿਛਲੇ ਕਈ ਸਾਲਾਂ ਤੋਂ ਸ਼ਾਹੂਕਾਰ ਦੇ ਕੋਲ ਗਹਿਣੇ ਰੱਖੀ ਹੋਈ ਹੈ ਅਤੇ ਅੱਜ ਕੱਲ੍ਹ ਤਾਂ ਆਪਣੇ ਬੱਚਿਆਂ ਦਾ ਢਿੱਡ ਵੀ ਮੈਂ ਸਹੀ ਤਰੀਕੇ ਨਾਲ ਨਹੀਂ ਭਰ ਪਾ ਰਿਹਾ। ਭੋਲੇ ਦੀਆਂ ਗੱਲਾਂ ਸੁਣ ਕੇ ਮੁਖੀਆ ਦੇ ਚਿਹਰੇ ਤੇ ਹੈਰਾਨੀ ਉੱਭਰ ਆਈ। ਉਹ ਬੋਲਿਆ, ਭੋਲਾ, ਕੀ ਤੂੰ ਨਹੀਂ ਜਾਣਦਾ ਕਿ ਤੂੰ ਕਿੰਨਾ ਗਰੀਬ ਹੈ ਤੇ ਕਿਉਂ ਹੈ? ਤੂੰ ਕਦੀ ਸੋਚਿਆ ਕਿ ਦਿਨ ਰਾਤ ਮਿਹਨਤ ਕਰਨ ਦੇ ਬਾਵਜੂਦ ਵੀ ਤੈਨੂੰ ਪੈਸੇ ਕਿਉਂ ਨਹੀਂ ਬਚ ਪਾਉਂਦੇ ਅਤੇ ਨਾ ਹੀ ਢੰਗ ਨਾਲ ਤੂੰ ਖਾ ਪੀ ਸਕਦਾ? ਸੋਚਣਾ ਕੀ ਹੈ ਮੁਖੀਆ ਜੀ, ਇਹ ਤਾਂ ਸਭ ਮੇਰੀ ਬਦਨਸੀਬੀ ਹੈ ਜੋ ਦਿਨ ਰਾਤ ਮਿਹਨਤ ਕਰਨ ਦੇ ਬਾਵਜੂਦ ਵੀ ਨਾ ਚੰਗਾ ਖਾ ਸਕਦਾ, ਨਾ ਪਹਿਨ ਸਕਦਾ। ਰੋਣੀ ਸੂਰਤ ਬਣਾ ਕੇ ਭੋਲਾ ਬੋਲਿਆ, ਮੈਨੂੰ ਤਾਂ ਇਸ ਗਰੀਬੀ ਨੇ ਜਕੜਿਆ ਹੋਇਆ ਮੁਖੀਆ ਜੀ। ਇਹ ਬਦਨਸੀਬੀ ਨਹੀਂ ਭੋਲਾ, ਸੱਚ ਗੱਲ ਤਾਂ ਇਹ ਹੈ ਕਿ ਸਵਾਰਥੀ ਇਨਸਾਨ ਕਦੇ ਸੁਖੀ ਨਹੀਂ ਰਹਿ ਸਕਦਾ। ਮੈਨੂੰ ਇਹ ਕਹਿਣ ਵਿੱਚ ਕੋਈ ਗੁਰੇਜ਼ ਨਹੀਂ ਹੈ ਕਿ ਤੂੰ ਸਵਾਰਥੀ ਹੈ। ਸਵਾਰਥੀ? ਭਲਾ ਮੈਂ ਕਿੱਦਾਂ ਸਵਾਰਥੀ? ਭੋਲਾ ਇਹ ਲਫ਼ਜ਼ ਸੁਣ ਕੇ ਕੰਬ ਉੱਠਿਆ। ਮੁਖੀਆ ਜੀ ਉਹਨਾਂ ਨੂੰ ਇੰਨਾ ਘਟੀਆ ਸਮਝਦੇ ਸਨ? ਇਹ ਸੁਣ ਕੇ ਉਹ ਹੈਰਾਨ ਰਹਿ ਗਿਆ। ਮੁਖੀਆ ਜੀ, ਤੁਸੀਂ ਕੀ ਕਹਿ ਰਹੇ ਹੋ, ਮੈਂ ਸਵਾਰਥੀ ਹਾਂ? ਹਾਂ, ਜੋ ਆਪਣੇ ਭਲੇ ਦੇ ਲਈ ਕਿਸੇ ਦਾ ਬੁਰਾ ਕਰੇ। ਮੈਂ ਤਾਂ ਅੱਜ ਤੱਕ ਕਿਸੇ ਦਾ ਬੁਰਾ ਨਹੀਂ ਕੀਤਾ। ਕਿਸੇ ਦਾ ਬੁਰਾ ਕਰਕੇ ਆਪਣਾ ਭਲਾ ਕਰਨ ਵਾਲਾ ਹੀ ਸਵਾਰਥੀ ਨਹੀਂ ਹੁੰਦਾ ਭੋਲਾ, ਸਵਾਰਥੀ ਉਹ ਵੀ ਹੁੰਦਾ ਜੋ ਸਿਰਫ ਆਪਣੇ ਹੀ ਵਿਸ਼ੇ ਵਿੱਚ ਸੋਚਦਾ। ਤੂੰ ਹਮੇਸ਼ਾ ਆਪਣੇ ਹੀ ਵਿਸ਼ੇ ਵਿੱਚ ਜਾਂ ਆਪਣੇ ਪਰਿਵਾਰ ਦੇ ਵਿਸ਼ੇ ਵਿੱਚ ਸੋਚਦਾ ਏਂ। ਦਾਨ ਪੁੰਨ ਜਾਂ ਦੂਜਿਆਂ ਦੇ ਹਿੱਤ ਦਾ ਖਿਆਲ ਤਾਂ ਤੂੰ ਕਦੀ ਕੀਤਾ ਹੀ ਨਹੀਂ। ਤੇਰੀ ਬਲਾ ਨਾਲ ਪਿੰਡ ਵਿੱਚ ਕੋਈ ਮਰੇ ਜਾਂ ਜੀਵੇ, ਤੈਨੂੰ ਕੋਈ ਪਰਵਾਹ ਨਹੀਂ। ਭੋਲੇ ਨੂੰ ਅਜਿਹਾ ਲੱਗਿਆ ਜਿਵੇਂ ਕਿਸੇ ਨੇ ਉਸ ਨੂੰ ਭਰੇ ਬਾਜ਼ਾਰ ਵਿੱਚ ਨੰਗਾ ਕਰ ਦਿੱਤਾ ਹੋਵੇ। ਉੱਥੇ ਪਿੰਡ ਦੇ ਦੂਜੇ ਲੋਕ ਵੀ ਖੜੇ ਸਨ। ਸਾਰੇ ਭੋਲੇ ਨੂੰ ਅਜੀਬ ਅਜੀਬ ਨਜ਼ਰਾਂ ਨਾਲ ਦੇਖ ਰਹੇ ਸਨ। ਆਪਣੇ ਆਪ ਨੂੰ ਬੇਇੱਜ਼ਤ ਮਹਿਸੂਸ ਕਰਦਾ ਹੋਇਆ ਭੋਲਾ ਬੋਲਿਆ, ਤੁਸੀਂ ਠੀਕ ਕਹਿੰਦੇ ਹੋ ਮੁਖੀਆ ਜੀ, ਸੱਚਮੁੱਚ ਹੀ ਮੈਂ ਆਪਣੇ ਤੇ ਆਪਣੇ ਪਰਿਵਾਰ ਦੇ ਸਿਵਾਏ ਕਿਸੇ ਦੇ ਵਿਸ਼ੇ ਵਿੱਚ ਨਹੀਂ ਸੋਚਿਆ। ਸ਼ਾਇਦ ਇਹੀ ਕਾਰਨ ਹੈ ਕਿ ਈਸ਼ਵਰ ਨੇ ਮੈਨੂੰ ਦੁਖੀ ਰੱਖਿਆ ਹੋਇਆ। ਮੈਂ ਅੱਜ ਤੋਂ ਹੀ ਆਪਣੀ ਇਸ ਭੁੱਲ ਨੂੰ ਸੁਧਾਰਦਾ ਹਾਂ ਮੁਖੀਆ ਜੀ। ਜ਼ਿਆਦਾ ਤਾਂ ਮੈਂ ਨਹੀਂ ਕਰ ਪਾਵਾਂਗਾ, ਪਰ ਇੱਕ ਸੰਤ ਦਾ ਖਾਣਾ ਤੁਸੀਂ ਮੇਰੇ ਨਾਂ ਵਿੱਚ ਜ਼ਰੂਰ ਲਿਖ ਦਿਓ। ਭਾਵੇਂ ਹੀ ਮੈਂ ਖੁਦ ਨੂੰ ਭੁੱਖਾ ਰਹਿਣਾ ਪਵੇ, ਪਰ ਮਹਿਮਾਨ ਨਵਾਜ਼ੀ ਜ਼ਰੂਰ ਕਰਾਂਗਾ। ਓਏ ਓਏ, ਸ਼ਾਹੂਕਾਰ ਜੀ ਆ ਗਏ, ਸ਼ਾਹੂਕਾਰ ਜੀ ਆ ਗਏ, ਹਟੋ ਹਟੋ। ਤਦ ਉੱਥੋਂ ਹਲਚਲ ਜਿਹੀ ਮੱਚ ਗਈ। ਭੀੜ ਨੇ ਭੋਲੇ ਨੂੰ ਇੱਕ ਪਾਸੇ ਧੱਕ ਦਿੱਤਾ। ਮੁਖੀਆ ਜੀ ਵੀ ਸ਼ਾਹੂਕਾਰ ਦੇ ਸਤਿਕਾਰ ਲਈ ਉੱਠ ਖੜੇ ਹੋ ਗਏ। ਆਓ ਆਓ ਸੇਠ ਜੀ। ਮੁਖੀਆ ਜੀ, ਤੁਸੀਂ ਸੰਤਾਂ ਨੂੰ ਘਰ ਘਰ ਕਿਉਂ ਵੰਡ ਦਿੱਤਾ? ਇੰਨੇ ਸੰਤ ਮਹਾਤਮਾ ਨੂੰ ਤਾਂ ਸੇਠ ਬਦਰੀ ਪ੍ਰਸਾਦ ਇਕੱਲਾ ਹੀ ਭੋਜਨ ਛਕਾ ਸਕਦਾ ਏ। ਤੁਸੀਂ ਠੀਕ ਕਹਿੰਦੇ ਹੋ ਸੇਠ ਜੀ, ਪਰ ਇਹ ਗੱਲ ਤਾਂ ਨਿਆਂ ਸੰਗਤ ਨਹੀਂ ਹੋਵੇਗੀ ਨਾ। ਕੱਲ ਰਾਤ ਪੰਚਾਇਤ ਨੇ ਇਹੀ ਨਿਰਣਾ ਲਿਆ ਕਿ ਥੋੜਾ ਥੋੜਾ ਪੁੰਨ ਸਾਰੇ ਵਾਸੀ ਪਿੰਡ ਕਮਾਉ ਪਿੰਡ ਵਾਸੀ ਕਮਾਉਣਗੇ। ਭਾਈ ਮੁਖੀਆ ਜੀ, ਜੇਕਰ ਪੰਚਾਇਤ ਦਾ ਇਹ ਫੈਸਲਾ ਹੈ ਤਾਂ ਸਾਨੂੰ ਵੀ ਪੰਚਾਇਤ ਦਾ ਫੈਸਲਾ ਮੰਨਣਾ ਪਵੇਗਾ। ਪਰ ਹੁਣ ਤੁਸੀਂ ਅਜਿਹਾ ਕਰੋ ਕਿ ਹੁਣ ਜਿੰਨੇ ਵੀ ਸੰਤ ਬਾਕੀ ਬਚੇ ਨੇ, ਉਹਨਾਂ ਸਾਰਿਆਂ ਦਾ ਭੋਜਨ ਤੁਸੀਂ ਸਾਡੇ ਨਾਂ ਲਿਖਵਾ ਦਿਓ। ਠੀਕ ਹੈ ਸੇਠ ਜੀ। ਮੁਖੀਆ ਨੂੰ ਸੇਠ ਬਦਰੀ ਪ੍ਰਸਾਦ ਦੀ ਗੱਲ ਸਵੀਕਾਰ ਕਰਨੀ ਹੀ ਪਈ। ਭੋਲਾ ਇੱਕ ਪਾਸੇ ਇਕੱਲਾ ਖੜਾ ਸੀ। ਹੁਣ ਕਿਸੇ ਦਾ ਵੀ ਧਿਆਨ ਉਸ ਦੇ ਵੱਲ ਨਹੀਂ ਸੀ। ਇਸ ਭੀੜ ਵਿੱਚ ਨਾ ਜਾਣੇ ਉਹ ਆਪਣੇ ਆਪ ਨੂੰ ਬੇਇੱਜ਼ਤ ਜਿਹਾ ਮਹਿਸੂਸ ਕਰ ਰਿਹਾ ਸੀ। ਸਾਰੇ ਪਾਸੇ ਜਿਵੇਂ ਪੈਸਿਆਂ ਵਾਲਿਆਂ ਦੀ ਪੁੱਛ ਹੈ। ਸੋਚਣ ਲੱਗਾ, ਕਾਸ਼ ਮੈਂ ਵੀ ਅਮੀਰ ਹੁੰਦਾ। ਖੈਰ, ਈਸ਼ਵਰ ਦੇ ਘਰ ਦੇਰ ਐ ਅੰਧੇਰ ਨਹੀਂ। ਮੈਂ ਹੁਣੇ ਜਾ ਕੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸਦਾ ਹਾਂ ਕਿ ਉਹ ਕੱਲ੍ਹ ਲਈ ਇੱਕ ਸੰਤ ਲਈ ਭੋਜਨ ਬਣਾਉਣ ਦਾ ਇੰਤਜ਼ਾਮ ਕਰੇ।
ਸੰਤ ਦੀ ਸੇਵਾ ਵਿੱਚ ਕੋਈ ਕਮੀ ਨਹੀਂ ਆਉਣੀ ਚਾਹੀਦੀ। ਇਸ ਦੇ ਲਈ ਭਲੇ ਹੀ ਮੈਨੂੰ ਕਿੰਨੀ ਵੀ ਮਿਹਨਤ ਕਿਉਂ ਨਾ ਕਰਨੀ ਪਵੇ। ਇਹੀ ਸੋਚਦਾ ਭੋਲਾ ਰਾਮ ਆਪਣੇ ਘਰ ਵੱਲ ਚੱਲ ਪਿਆ। ਉਸ ਦੀ ਪਤਨੀ ਘਰ ਦੇ ਵਿਹੜੇ ਵਿੱਚ ਬੈਠੀ ਇੱਕ ਪੁਰਾਣਾ ਜਿਹਾ ਕੱਪੜਾ ਸੀ ਰਹੀ ਸੀ। ਭੋਲੇ ਨੂੰ ਵਾਪਸ ਆਇਆ ਦੇਖ ਕੇ ਉਹ ਹੈਰਾਨ ਹੋਈ ਤੇ ਬੋਲਣ ਲੱਗੀ, ਕਿਉਂ ਜੀ, ਤੁਸੀਂ ਅੱਜ ਵਾਪਸ ਆ ਗਏ? ਕੰਮ ਤੇ ਨਹੀਂ ਗਏ? ਕੀ ਕੰਮ ਧੰਦਾ ਕੋਈ ਮਿਲਿਆ ਹੀ ਨਹੀਂ? ਨਹੀਂ ਨਹੀਂ ਭਗਵਾਨੇ, ਭਗਵਾਨ ਨਾ ਕਰੇ ਕਿ ਅੱਜ ਮੈਨੂੰ ਕੋਈ ਕੰਮ ਧੰਦਾ ਨਾ ਮਿਲੇ। ਅਜੇ ਤਾਂ ਮੈਂ ਕੋਈ ਕੰਮ ਲੱਭਣ ਹੀ ਗਿਆ ਨਹੀਂ। ਉਸ ਦੀ ਪਤਨੀ ਲਕਸ਼ਮੀ ਦੀ ਅੱਖਾਂ ਵਿੱਚ ਹੈਰਾਨੀ ਵੱਧਦੀ ਜਾ ਰਹੀ ਸੀ। ਫਿਰ ਤੁਸੀਂ ਕਿਉਂ ਵਾਪਸ ਆ ਗਏ? ਜੇਕਰ ਅਜਿਹਾ ਹੈ ਤਾਂ ਅੱਜ ਰਾਤ ਅਸੀਂ ਲੋਕ ਕੀ ਖਾਵਾਂਗੇ? ਘਰ ਵਿੱਚ ਤਾਂ ਅੰਨ ਦਾ ਇੱਕ ਦਾਣਾ ਵੀ ਨਹੀਂ। ਭਗਵਾਨ ਤੇ ਭਰੋਸਾ ਰੱਖ ਭਗਵਾਨ ਨੇ, ਸਭ ਠੀਕ ਹੋ ਜਾਣਾ। ਪਹਿਲਾਂ ਮੈਂ ਤੈਨੂੰ ਇੱਕ ਗੱਲ ਦੱਸਦਾ ਹਾਂ ਕਿ ਪਿੰਡ ਵਿੱਚ ਕੋਈ ਮੁਨਾਦੀ ਹੀ ਸੀ ਕਿ ਆਪਣੇ ਪਿੰਡ ਦੇ ਵਿੱਚ ਇੱਕ ਮਹਾਤਮਾ ਪਹੁੰਚ ਰਹੇ ਨੇ। ਹਾਂ ਜੀ, ਮੁਨਾਦੀ ਵਾਲਾ ਕਹਿ ਰਿਹਾ ਸੀ ਕਿ ਪਿੰਡ ਵਿੱਚ ਕੁਝ ਸੰਤ ਆਉਣ ਵਾਲੇ ਨੇ, ਉਹਨਾਂ ਦੀ ਖਾਤਰ ਅਸੀਂ ਪੂਰੇ ਪਿੰਡ ਲਈ ਅੱਗੇ ਆਉਣਾ ਹੋਵੇਗਾ। ਅੱਜ ਸਵੇਰੇ ਸਵੇਰੇ ਮਰਦਾਂ ਨੂੰ ਮੁਖੀਆ ਜੀ ਨੇ ਚੌਪਾਲ ਤੇ ਬੁਲਾਇਆ ਸੀ, ਪਰ ਤੂੰ ਮੈਨੂੰ ਤਾਂ ਦੱਸਿਆ ਹੀ ਨਹੀਂ। ਤੁਹਾਨੂੰ ਦੱਸ ਕੇ ਕੀ ਕਰਦੀ, ਇੰਨਾ ਤਾਂ ਕਮਾ ਨਹੀਂ ਪਾਉਂਦੇ ਕਿ ਘਰ ਦਾ ਗੁਜ਼ਾਰਾ ਹੋ ਸਕੇ, ਫਿਰ ਇਹ ਦਾਨ ਪੁੰਨ ਕਿਵੇਂ ਹੋਵੇਗਾ? ਪਾਗਲ, ਅਸੀਂ ਇਸ ਲਈ ਦੁਖੀ ਰਹਿੰਦੇ ਹਾਂ ਕਿ ਅਸੀਂ ਹਮੇਸ਼ਾ ਆਪਣੇ ਬਾਰੇ ਸੋਚਦੇ ਹਾਂ। ਇਨਸਾਨ ਦੇ ਮਨ ਵਿੱਚ ਜੇਕਰ ਦਾਨ ਪੁੰਨ ਦੀ ਭਾਵਨਾ ਹੋਵੇ ਤਾਂ ਉੱਪਰ ਵਾਲਾ ਖੁਦ ਹੀ ਉਸ ਨੂੰ ਕੋਈ ਨਾ ਕੋਈ ਰਾਸਤਾ ਕੱਢ ਦਿੰਦਾ। ਦੇਖ, ਸਵਾਮੀ ਜੀ ਦੇ ਨਾਲ ਪਿੰਡ ਵਿੱਚ ਹਜ਼ਾਰ ਸੰਤ ਆ ਰਹੇ ਨੇ। ਪਿੰਡ ਵਿੱਚ ਜਿਸ ਦੀ ਜਿੰਨੀ ਸ਼ਰਧਾ, ਉਹ ਉਨੇ ਸੰਤਾਂ ਨੂੰ ਭੋਜਨ ਛਕਾਏਗਾ। ਕਿਸੇ ਨੇ ਦਸ ਸੰਤਾਂ ਦੇ ਨਾਂ ਲਿਖਵਾ ਲਏ, ਕਿਸੇ ਨੇ ਵੀਹ ਸੰਤਾਂ ਦੇ। ਮੈਂ ਇੱਕ ਸੰਤ ਆਪਣੇ ਜ਼ਿੰਮੇ ਲਿਖਵਾ ਕੇ ਆਇਆ ਹਾਂ। ਅੱਜ ਮੈਂ ਜੀ ਤੋੜ ਮਿਹਨਤ ਕਰਾਂਗਾ ਤੇ ਅਸੀਂ ਸੰਤ ਜੀ ਦੇ ਭੋਜਨ ਦਾ ਇੰਤਜ਼ਾਮ ਕਰਾਂਗੇ। ਖੁਦ ਭੁੱਖੇ ਰਹਿ ਲਵਾਂਗੇ, ਪਰ ਮਹਿਮਾਨ ਨੂੰ ਭੁੱਖਾ ਨਹੀਂ ਰੱਖਾਂਗੇ। ਠੀਕ ਹੈ ਜੀ, ਜੇਕਰ ਤੁਹਾਡੀ ਇਹੀ ਇੱਛਾ ਹੈ ਤਾਂ ਅਸੀਂ ਅਜਿਹਾ ਹੀ ਕਰਾਂਗੇ। ਤੁਸੀਂ ਇਕੱਲੇ ਮਜ਼ਦੂਰੀ ਤੇ ਨਹੀਂ ਜਾਓਗੇ, ਮੈਂ ਵੀ ਤੁਹਾਡੇ ਨਾਲ ਚੱਲਾਂਗੀ। ਅਸੀਂ ਮਹਿਮਾਨ ਦੀ ਸੇਵਾ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਮੈਨੂੰ ਤੇਰੇ ਤੋਂ ਅਜਿਹੀ ਉਮੀਦ ਹੀ ਸੀ ਭਗਵਾਨੇ, ਕੁਝ ਖੁਸ਼ ਹੋ ਕੇ ਭੋਲਾ ਬੋਲਿਆ। ਭਗਵਾਨ ਸਾਡੀ ਇੱਜ਼ਤ ਰੱਖਣਗੇ। ਭੋਲਾ ਨਾ ਜਾਣੇ ਕਿਉਂ ਹੁਣ ਆਪਣੇ ਆਪ ਨੂੰ ਕਾਫੀ ਹਲਕਾ ਮਹਿਸੂਸ ਕਰ ਰਿਹਾ ਸੀ। ਉਸ ਨੂੰ ਅਜਿਹਾ ਲੱਗ ਰਿਹਾ ਸੀ ਮੰਨੋ ਕਿ ਇੱਕ ਨਵੀਂ ਸ਼ਕਤੀ ਉਸ ਵਿੱਚ ਭਰ ਗਈ ਹੋਵੇ। ਇੱਕ ਨਵੀਂ ਉਮੰਗ, ਇੱਕ ਨਵਾਂ ਉਤਸ਼ਾਹ ਅਤੇ ਢੇਰ ਸਾਰਾ ਆਤਮ ਵਿਸ਼ਵਾਸ ਉਸ ਵਿੱਚ ਭਰ ਗਿਆ ਸੀ। ਅਤੇ ਫਿਰ ਕੁਝ ਹੀ ਦੇਰ ਬਾਅਦ ਦੋਨੋਂ ਪਤੀ ਪਤਨੀ ਘਰ ਤੋਂ ਨਿਕਲ ਗਏ। ਮਨ ਹੀ ਮਨ ਭਗਵਾਨ ਨੂੰ ਪ੍ਰਾਰਥਨਾ ਕਰਦੇ ਹੋਏ ਉਹ ਦੋਨੋਂ ਕਹਿ ਰਹੇ ਸਨ ਕਿ ਹੇ ਪ੍ਰਭੂ, ਅੱਜ ਉਹਨਾਂ ਨੂੰ ਕੋਈ ਚੰਗੀ ਮਜ਼ਦੂਰੀ ਮਿਲ ਜਾਵੇ ਤਾਂ ਜੋ ਉਹਨਾਂ ਦੇ ਘਰ ਆਉਣ ਵਾਲੇ ਸੰਤ ਦਾ ਉਹ ਚੰਗੀ ਤਰ੍ਹਾਂ ਸਤਿਕਾਰ ਕਰ ਸਕਣ ਅਤੇ ਪਿੰਡ ਵਾਲਿਆਂ ਦੇ ਸਾਹਮਣੇ ਉਹਨਾਂ ਦੀ ਇੱਜ਼ਤ ਬਣੀ ਰਹੇ। ਇਨਸਾਨ ਚਾਹੇ ਗਰੀਬ ਹੋਵੇ ਜਾਂ ਅਮੀਰ, ਉਸ ਨੂੰ ਆਪਣੀ ਇੱਜ਼ਤ ਦਾ ਬਹੁਤ ਖਿਆਲ ਹੁੰਦਾ। ਆਪਣੇ ਹੀ ਵਿਚਾਰ ਵਿੱਚ ਗੁਆਚੇ ਉਹ ਦੋਵੇਂ ਚਲੇ ਜਾ ਰਹੇ ਸਨ ਕਿ ਪਿੰਡ ਦੇ ਮਹਾਜਨ ਦੀ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਪਈ, ਓਏ ਭੋਲਿਆ, ਰੁਕੀਂ ਤਾਂ। ਭੋਲਾ ਤੇ ਉਸ ਦੀ ਪਤਨੀ ਰੁਕ ਗਏ। ਕੁਝ ਹੀ ਪਲਾਂ ਬਾਅਦ ਮਹਾਜਨ ਦੇ ਘਰ ਦੇ ਦੁਆਰ ਤੇ ਪ੍ਰਗਟ ਹੋਇਆ ਅਤੇ ਬੋਲਿਆ, ਓਏ ਭੋਲਿਆ, ਕਿੱਥੇ ਜਾ ਰਿਹਾ ਹੈ ਭਰਾ? ਕੰਮ ਦੀ ਤਲਾਸ਼ ਵਿੱਚ ਜਾ ਰਿਹਾ ਹੈ ਸ਼ਾਹੂਕਾਰ ਜੀ। ਓਏ ਭਰਾ, ਬਹੁਤ ਦਿਨ ਹੋ ਗਏ, ਤੂੰ ਸਾਡਾ ਕਰਜ਼ ਨਹੀਂ ਚੁਕਾਇਆ। ਹੁਣ ਤਾਂ ਤੇਰੀ ਜ਼ਮੀਨ ਤੋਂ ਵੀ ਇੰਨਾ ਅਨਾਜ ਨਹੀਂ ਮਿਲਦਾ ਕਿ ਵਿਆਜ ਦੀ ਰਕਮ ਪੂਰੀ ਹੋ ਸਕੇ। ਝੂਠ ਕਿਸੇ ਥਾਂ ਦਾ ਜੋਕ। ਖੇਤਾਂ ਦੇ ਨਾਲ ਨਾਲ ਬਲਦਾਂ ਵੀ ਹਥਿਆ ਲਏ, ਤਦ ਵੀ ਇਸ ਦਾ ਢਿੱਡ ਨਹੀਂ ਭਰਿਆ, ਮਨ ਹੀ ਮਨ ਭੋਲੇ ਨੇ ਕਿਹਾ।
ਪਰ ਸਿੱਧਾ ਨਾ ਬੋਲ ਸਕਿਆ। ਸੇਠ ਜੀ, ਤੁਸੀਂ ਚਿੰਤਾ ਨਾ ਕਰੋ, ਈਸ਼ਵਰ ਨੇ ਚਾਹਿਆ ਤਾਂ ਮੈਂ ਜਲਦੀ ਤੁਹਾਡੀ ਪਾਈ ਪਾਈ ਚੁਕਾ ਦੇਵਾਂਗਾ। ਤੁਸੀਂ ਇਹ ਸਭ ਕਹਿਣ ਦੇ ਲਈ ਮੈਨੂੰ ਰੋਕਿਆ ਸੀ? ਓਏ ਨਹੀਂ ਭਰਾ, ਸ਼ਾਹੂਕਾਰ ਬੋਲਿਆ, ਮੈਂ ਤਾਂ ਤੈਨੂੰ ਇਸ ਲਈ ਰੋਕਿਆ ਸੀ ਕਿ ਕੱਲ੍ਹ ਮੇਰੇ ਘਰ ਕੁਝ ਮਹਿਮਾਨ ਆ ਰਹੇ ਨੇ, ਘਰ ਵਿੱਚ ਲੱਕੜਾਂ ਨਹੀਂ ਹਨ। ਜੇਕਰ ਤੂੰ ਲੱਕੜਾਂ ਕੱਟ ਦੇਵੇਂ ਤਾਂ ਤੈਨੂੰ ਮੈਂ ਮੂੰਹ ਮੰਗੀ ਮਜ਼ਦੂਰੀ ਦਿਆਂਗਾ। ਕੀ ਲੱਕੜਾਂ ਜੰਗਲ ਤੋਂ ਲਿਆਉਣੀਆਂ ਹੋਣਗੀਆਂ? ਨਹੀਂ, ਲੱਕੜਾਂ ਦਾ ਗੱਠਾ ਹੈ, ਉਹਨਾਂ ਨੂੰ ਕੱਟ ਕੇ ਬਾਲਣ ਲਾਇਕ ਛੋਟੀਆਂ ਕਰਨੀਆਂ ਨੇ। ਬੋਲੋ, ਕਰੋਗੇ ਇਹ ਕੰਮ? ਜ਼ਰੂਰ ਕਰਾਂਗਾ ਮਹਾਜਨ ਜੀ, ਤੁਸੀਂ ਕੋਈ ਚਿੰ ਤੁਸੀਂ ਕਿਉਂ ਚਿੰਤਾ ਕਰਦੇ ਹੋ? ਪਰ ਸਾਰੀਆਂ ਲੱਕੜਾਂ ਅੱਜ ਸ਼ਾਮ ਤੱਕ ਕੱਟੀਆਂ ਜਾਣੀਆਂ ਚਾਹੀਦੀਆਂ ਨੇ। ਕੱਟੀਆਂ ਜਾਣਗੀਆਂ ਸ਼ਾਹੂਕਾਰ ਜੀ, ਕੱਟੀਆਂ ਜਾਣਗੀਆਂ, ਤੁਸੀਂ ਇਸ ਗੱਲ ਦੀ ਬਿਲਕੁਲ ਵੀ ਚਿੰਤਾ ਨਾ ਕਰੋ, ਭੋਲੇ ਨੇ ਬੜੀ ਹੀ ਖੁਸ਼ੀ ਦੇ ਨਾਲ ਕਿਹਾ, ਕਿਉਂਕਿ ਉਸ ਨੂੰ ਉਮੀਦ ਸੀ ਕਿ ਸ਼ਾਇਦ ਉਸ ਨੂੰ ਕੰਮ ਮਿਲ ਗਿਆ। ਭੋਲੇ ਨੇ ਇਹ ਸੋਚ ਕੇ ਮਨ ਹੀ ਮਨ ਖੁਸ਼ ਹੋ ਉੱਠਿਆ ਕਿ ਚਲੋ ਪਿੰਡ ਦੇ ਵਿੱਚ ਹੀ ਕੰਮ ਮਿਲ ਗਿਆ, ਹੁਣ ਪਿੰਡ ਵਿੱਚ ਭਟਕਣਾ ਵੀ ਨਹੀਂ ਪਵੇਗਾ। ਕੁਝ ਵੀ ਹੋਵੇ, ਮਹਾਜਨ ਕੰਜੂਸ ਨਹੀਂ ਹੈ, ਮਜ਼ਦੂਰੀ ਵੀ ਚੰਗੀ ਦੇਵੇਗਾ। ਇਹਨਾਂ ਪੈਸਿਆਂ ਨਾਲ ਮੈਂ ਸੰਤ ਜੀ ਦਾ ਚੰਗਾ ਆਦਰ ਸਤਿਕਾਰ ਕਰ ਲਵਾਂਗਾ। ਠੀਕ ਹੈ ਭੋਲਾ, ਤੂੰ ਮਕਾਨ ਦੇ ਪਿਛਲੇ ਪਾਸੇ ਜਾ ਕੇ ਲੱਕੜਾਂ ਦੇਖ ਲੈ। ਭੋਲੇ ਨੇ ਮਕਾਨ ਦੇ ਪਿਛਲੇ ਪਾਸੇ ਜਾ ਕੇ ਦੇਖਿਆ, ਲੱਕੜਾਂ ਦਾ ਇੱਕ ਵੱਡਾ ਢੇਰ ਉਸ ਦੇ ਸਾਹਮਣੇ ਲੱਗਿਆ ਹੋਇਆ ਸੀ। ਸ਼ਾਹੂਕਾਰ ਜੀ, ਕੀ ਇਹ ਸਾਰੀਆਂ ਲੱਕੜਾਂ ਕੱਟਣੀਆਂ ਨੇ? ਹਾਂ। ਭੋਲਾ ਮਨ ਹੀ ਮਨ ਵਿੱਚ ਸੋਚਣ ਲੱਗਾ, ਇਹ ਤਾਂ ਬਹੁਤ ਸਾਰੀਆਂ ਲੱਕੜਾਂ ਨੇ। ਜੀ ਤੋੜ ਮਿਹਨਤ ਕਰਨ ਦੇ ਬਾਵਜੂਦ ਵੀ ਉਹ ਉਹਨਾਂ ਨੂੰ ਸ਼ਾਇਦ ਹੀ ਸ਼ਾਮ ਤੱਕ ਕੱਟ ਪਾਵੇ, ਪਰ ਮਜਬੂਰੀ ਸੀ, ਸ਼ਾਮ ਤੱਕ ਉਸਨੇ ਇਹ ਲੱਕੜਾਂ ਕੱਟਣੀਆਂ ਹੀ ਸਨ, ਕਿਉਂਕਿ ਕੱਲ੍ਹ ਘਰ ਵਿੱਚ ਮਹਿਮਾਨ ਨਵਾਜੀ ਵੀ ਕਰਨੀ ਸੀ। ਪਰ ਘਰ ਦੇ ਵਿੱਚ ਅੰਨ ਦਾ ਇੱਕ ਦਾਣਾ ਵੀ ਨਹੀਂ ਸੀ। ਖੈਰ, ਭਗਵਾਨ ਦਾ ਨਾਂ ਲੈ ਕੇ ਭੋਲੇ ਨੇ ਕੁਹਾੜੀ ਚੁੱਕ ਲਈ ਤੇ ਆਪਣੀ ਪਤਨੀ ਨੂੰ ਉਸੇ ਵੇਲੇ ਘਰ ਵਾਪਸ ਭੇਜ ਦਿੱਤਾ, ਕਿਉਂਕਿ ਜੋ ਕੰਮ ਮਿਲਿਆ ਸੀ ਉਸ ਵਿੱਚ ਉਸਦੀ ਪਤਨੀ ਕੋਈ ਹੱਥ ਨਹੀਂ ਸੀ ਵਟਾ ਸਕਦੀ, ਇਸ ਲਈ ਉਸਨੇ ਆਪਣੀ ਪਤਨੀ ਨੂੰ ਘਰ ਭੇਜ ਦਿੱਤਾ। ਜੇਕਰ ਤੁਸੀਂ ਇਸ ਕਹਾਣੀ ਦਾ ਦੂਸਰਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਸਾਡੀ ਕੱਲ੍ਹ ਵਾਲੀ ਵੀਡੀਓ ਦਾ ਇੰਤਜ਼ਾਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ, ਜਦ ਤੱਕ ਲਈ ਧੰਨਵਾਦ।